ਟੀਮ ਇੰਡੀਆ ਨੇ ਮੋਹਾਲੀ ਟੈਸਟ ਦੂਜੇ ਦਿਨ ਦੀ ਖੇਡ ਦੀ ਸ਼ੁਰੂਆਤ 'ਚ ਇੰਗਲੈਂਡ ਦੀ ਟੀਮ ਨੂੰ ਪਵੇਲੀਅਨ ਦਾ ਰਾਹ ਵਿਖਾ ਦਿੱਤਾ। ਟੀਮ ਇੰਡੀਆ ਦੇ ਗੇਂਦਬਾਜ਼ਾਂ ਦੇ ਚੰਗੇ ਪ੍ਰਦਰਸ਼ਨ ਸਦਕਾ ਇੰਗਲੈਂਡ ਦੀ ਟੀਮ 283 ਰਨ ਤੇ ਆਲ ਆਊਟ ਹੋ ਗਈ। ਇੰਗਲੈਂਡ ਦੀ ਟੀਮ ਨੂੰ ਟੀਮ ਇੰਡੀਆ ਦੇ ਤੇਜ਼ ਗੇਂਦਬਾਜ਼ ਅਤੇ ਫਿਰਕੀਬਾਜ਼ਾਂ ਨੇ ਖੂਬ ਪਰੇਸ਼ਾਨ ਕੀਤਾ। ਟੀਮ ਇੰਡੀਆ ਲਈ ਪਹਿਲੀ ਪਾਰੀ ਦੌਰਾਨ ਮੁਹੰਮਦ ਸ਼ਮੀ ਨੇ ਸਭ ਤੋਂ ਵੱਧ 3 ਵਿਕਟ ਚਟਕਾਏ। ਉਮੇਸ਼ ਯਾਦਵ, ਜਯੰਤ ਯਾਦਵ ਅਤੇ ਰਵਿੰਦਰ ਜਡੇਜਾ ਨੂੰ 2-2 ਵਿਕਟ ਹਾਸਲ ਹੋਏ। ਭਾਰਤੀ ਟੈਸਟ ਟੀਮ 'ਚ ਸ਼ਾਮਲ ਆਲਰਾਊਂਡਰ ਹਾਰਦਿਕ ਪਾਂਡਿਆ ਮੋਢੇ ਦੀ ਸੱਟ ਕਾਰਨ ਮੋਹਾਲੀ ਟੈਸਟ ਤੋਂ ਬਾਹਰ ਹੋ ਗਏ ਨੇ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੀ ਮੈਡੀਕਲ ਟੀਮ ਨੇ ਪਾਂਡਿਆ ਦੇ ਸੱਟ ਦੇ ਸ਼ਿਕਾਰ ਹੋਣ ਦੀ ਪੁਸ਼ਟੀ ਕੀਤੀ ਹੈ। ਭਾਰਤੀ shuttler PV Sindhu Hong Kong Open Super Series tournament ਦੇ ਫਾਈਨਲ ਵਿੱਚ ਚੀਨੀ ਤਾਈਪੇ ਦੀ ਤਾਈ ਜੂ ਯਿੰਗ ਤੋਂ ਹਾਰ ਗਈ। ਯਿੰਗ ਨੇ ਸਿੰਧੂ ਨੂੰ 21-15, 21-17 ਨਾਲ ਮਾਤ ਦਿੱਤੀ। WWE ਦੇ ਦਿੱਗਜ ਪਹਿਲਵਾਨ ਰੈਂਡੀ ਆਰਟਨ ਦੇ ਘਰ ਕਿਲਕਾਰੀਆਂ ਗੂੰਜੀਆਂ ਨੇ। ਰੈਂਡੀ ਆਰਟਨ ਦੇ ਘਰ ਨੰਨੀ ਪਰੀ ਦੀ ਐਂਟਰੀ ਹੋਈ ਹੈ। ਰੈਂਡੀ ਨੇ ਟਵੀਟ ਕਰ ਇਹ ਖਬਰ ਆਪਣੇ ਫੈਨਸ ਨਾਲ ਸਾਂਝੀ ਕੀਤੀ। ਆਰਟਨ ਨੇ ਟਵੀਟ ਕੀਤਾ ਤੇ ਦੱਸਿਆ ਕਿ ਬੱਚੀ ਦਾ ਨਾਮ ਬਰੁਕਲਿਨ ਰੋਜ਼ ਆਰਟਨ ਰੱਖਿਆ ਗਿਆ ਹੈ। ਆਸਟ੍ਰੇਲੀਆ ਦੇ ਦਿੱਗਜ ਖਿਡਾਰੀ ਫਿਲਿਪ ਹਿਊਗਸ ਨੇ ਅੱਜ ਦੇ ਦਿਨ ਹੀ ਸਾਲ 2014 'ਚ ਮੈਚ ਦੌਰਾਨ ਮੈਦਾਨ ਤੇ ਹੋਏ ਹਾਦਸੇ 'ਚ ਜਾਨ ਗਵਾ ਦਿੱਤੀ ਸੀ। ਮੈਦਾਨ ਤੇ ਲੱਗੀ ਸੱਟ ਦੇ ਕਾਰਨ ਹਿਊਗਸ ਦੀ ਜਾਨ ਚਲੀ ਗਈ। ਫਿਲਿਪ ਹਿਊਗਸ ਸਿਰਫ 25 ਸਾਲ ਦੇ ਸਨ।